ਜਾਦੂ ਨਿਕਲਦਾ ਹੀ ਨਹੀਂ ਹੈਗਾ। ਹੁਣ ਕੱਢੋ।
ਹੁਣ ਜਾਦੂ ਲੱਗਿਓ ਕਰਨ। ਸ਼ੋ।
ਮੰਮੀ ਜੀ ਕਹਿੰਦੇ ਅੱਜ achar ਪਾਉਣਾ ਆ। achar ਲਸਣ ਦਾ, ਮਿਰਚ ਦਾ ਭਾਲਦੇ ਰਹਿੰਦੇ ਘਰ ਦੇ ਸਾਰੇ।
ਹਾਂਜੀ।
ਤੇ ਫਿਰ ਮੰਮੀ ਜੀ ਮਸਾਲੇ ਦੇ ਵਿੱਚ ਲੱਗ ਜਾਵੇ, ਰਸ ਜਾਵੇ ਐਨ। ਦੇਖੋ achar. ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਹਲ vlog 'ਚ ਸਵਾਗਤ ਆ। ਤੇ ਅੱਜ ਅਸੀਂ ਕੁਝ ਸਪੈਸ਼ਲ ਬਣਾ ਕੇ ਦਿਖਾਵਾਂਗੇ ਤੇ ਘਰੇ ਬਣਾਵਾਂਗੇ। ਤੇ ਮੰਮੀ ਜੀ ਲਈ ਕੁਝ ਸਪੈਸ਼ਲ ਕਰਨਾ ਹੈ ਅੱਜ ਆਪਾਂ, ਤੇ ਕਰਦੇ ਆ। ਚਲੋ ਮੰਮੀ ਜੀ ਨੂੰ ਲੈ ਕੇ ਆਉਂਦੇ ਆ। ਮੰਮੀ ਜੀ ਇੱਧਰ ਰੂਮ 'ਚ, ਤੇ ਫਿਰ ਆ ਕੇ ਮੰਮੀ ਜੀ ਨਾਲ ਲੈ ਕੇ ਫਿਰ ਬਣਾ ਕੇ ਦਿਖਾਉਂਦੇ ਆ ਵੀ ਕੀ ਬਣਾਉਣਾ ਅੱਜ ਆਪਾਂ। ਮੰਮੀ ਜੀ ਫੋਨ ਦੇਖਦੇ ਹੋਏ। ਆ ਜਾਓ ਮੰਮੀ ਜੀ, ਕੁਛ ਬਣਾਈਏ।
ਕੀ ਬਣਾਉਣਾ?
ਆ ਮੈਂ ਸਮਾਨ ਲੈ ਕੇ ਆਈ ਆ, ਚਲੋ ਆ ਜਾਓ ਬਣਾ ਕੇ ਦਿਖਾਉਂਦੇ ਆ। ਤੁਸੀਂ ਵੀ ਦੇਖਦੇ ਰਹੋ ਤੇ ਤੁਸੀਂ ਵੀ ਸਾਰੇ ਜਾਣੇ ਦੇਖਦੇ ਰਹੋ।
ਕਿਆ ਬਣਨਾ ਆ?
ਹਾਂ, ਆ ਜਾਓ ਆ ਜਾਓ, ਬਣਾਉਂਦੇ ਆ, ਉਹ ਵੀ ਟਰਾਈ ਕਰਕੇ ਦੇਖਾਂਗੇ, ਬਾਕੀ ਤਾਂ ਪਤਾ ਨਹੀਂ, ਤੇ ਟਰਾਈ ਕਰਕੇ ਦੇਖਦੇ ਆ।
ਤੇ ਤੁਸੀਂ ਬਣਾਉਣਾ, ਮੈਂ ਖੜੀ ਆ।
ਚਲੋ ਆ ਜਾਓ ਆ ਜਾਓ। ਆਹੋ ਆਹੋ। ਚਲੋ ਮੰਮੀ ਜੀ, ਅੱਜ ਦੱਸੋ ਇਹ ਕਿਆ ਬਣਾਉਣ ਲੱਗੇ ਆਪਾਂ। ਅੱਜ ਆਪਾਂ ਬਣਾਉਣਾ ਆ ਬ੍ਰੈਡ cake, ਤੇ ਉਹ ਵੀ ਘਰੇ। ਤੇ ਦੇਖਦੇ ਰਹੋ ਕਿੱਦਾਂ ਬਣਦਾ ਮੰਮੀ ਜੀ, ਤੇ ਤੁਸੀਂ ਸਾਰੇ ਜਾਣੇ ਤੇ ਮੰਮੀ ਜੀ ਤੁਸੀਂ ਵੀ ਦੇਖਦੇ ਰਹੋ ਕਿੱਦਾਂ ਬਣਾਉਂਦੇ ਆ ਆਪਾਂ। ਤੇ ਪਹਿਲਾਂ ਆਪਾਂ ਕੀ ਕਰਨਾ, ਜਿਹੜਾ ਬ੍ਰੈਡ ਹੈ ਉਹਨੂੰ ਗ੍ਰਾਈਂਡ ਕਰ ਲੈਣਾ ਹੈ। ਲੋ ਜੀ, ਹੁਣ ਆਪਾਂ ਬ੍ਰੈਡ ਗ੍ਰਾਈਂਡ ਕਰਨੇ ਆ। ਇਹਦੇ ਵਿੱਚ ਪਾਉਣ ਲੱਗੇ ਆਪਾਂ ਗ੍ਰਾਈਂਡਰ 'ਚ, ਤੇ ਵਿੱਚ ਪਾਉਣਾ ਇੱਕ ਗਲਾਸ ਮਿਲਕ ਦਾ। ਤੇ ਆਹ ਦੇਖੋ ਪਾਤਾ ਆਪਾਂ। ਤੇ ਚੋਕਲੇਟ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ ਜੇ ਤੁਸੀਂ ਪਾਉਣਾ ਚਾਹੁੰਦੇ ਕਿ ਨਹੀਂ। ਤੇ ਆਪਾਂ ਇਹਦੇ ਵਿੱਚ ਅਸੀਂ ਪਾ ਦੇਣੀ। ਠੀਕ ਆ ਮੰਮੀ?
ਹਾਂਜੀ।
ਐ ਵਧੀਆ ਬਣਾ ਕੇ ਦਿਖਾਵਾਂਗੇ ਜੇ ਬਣਿਆ। ਐਨ ਏਦਾਂ ਕਰ ਦੇਣਾ। ਤੇ ਇਹਨੂੰ ਅਸੀਂ ਹੁਣ ਕਰਨਾ ਹੈ ਗ੍ਰੈਂਡ, ਠੀਕ ਹੈ? ਫੇਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਾਰਿਆਂ ਨੂੰ ਗ੍ਰੈਂਡ ਕਰਕੇ। ਲੋ ਜੀ, ਆਪਾਂ ਗ੍ਰੈਂਡ ਕਰ ਲਿਆ ਆ, ਸਾਰਾ ਪੇਸਟ ਬਣਾ ਲਿਆ ਹੈ। ਦੇਖੋ ਇਸ ਤਰ੍ਹਾਂ। ਲੋ ਜੀ, ਆਪਾਂ ਕੱਢ ਲਿਆ, ਦੇਖ ਸਕਦੇ ਹੋ ਤੁਸੀਂ। ਜੇ ਐਗ ਪਾਉਣਾ ਚਾਹੁੰਦੇ ਤਾਂ ਐਗ ਵੀ ਪਾ ਸਕਦੇ ਹੋ ਇਹਦੇ ਵਿੱਚ। ਜੇ ਐਗ ਵਾਲਾ ਵੀ ਬਣਾਉਣਾ ਹੈ ਤੁਸੀਂ cake, ਤੇ ਉਹ ਵੀ ਬਣਾ ਸਕਦੇ ਹੋ ਤੁਸੀਂ ਇਹ। ਤੇ ਆਪਾਂ ਬਿਨਾਂ ਐਗ ਤੋਂ ਬਣਾਇਆ ਹੈ, ਇਹ 'ਚ ਮਿਲਕ ਪਾਇਆ ਤੇ ਫਿਰ ਵੀ ਵਧੀਆ ਬਣਿਆ, ਦੇਖੋ। ਤੇ ਹੁਣ ਆਪਾਂ ਕਿਆ ਕਰਨਾ ਆ, ਖੰਡ ਨੂੰ ਚਾਹਣੀ ਬਣਾਉਣੀ ਖੰਡ ਦੀ, ਹਨਾ ਮੰਮੀ ਜੀ? ਉਹ ਮੰਮੀ ਨੂੰ ਤਾਂ ਪਤਾ ਨਹੀਂ। ਚਾਹਣੀ ਬਣਾਉਣੀ ਆ ਖੰਡ ਦੀ ਤੇ ਉਹ ਹੁਣ ਇਹ 'ਚ ਆਪਾਂ ਬਣਾਵਾਂਗੇ। ਮੰਮੀ ਜੀ, ਤੁਸੀਂ ਚਾਹਣੀ ਬਣਾਓ।
ਹਾਂਜੀ।
ਹਾਂਜੀ, ਤੁਸੀਂ ਚਾਹਣੀ ਬਣਾ ਦਿਓ, ਜਿੱਦਾਂ ਪਾਣੀ ਪਾ ਕੇ ਵਿੱਚ ਮਿੱਠਾ ਘੋਲ ਦੇਣਾ ਤੇ ਫਿਰ ਬਾਕੀ ਦੱਸਦੇ ਰਹਿੰਦੇ ਹਾਂ ਆਪਾਂ ਕਿੱਦਾਂ ਕਿੱਦਾਂ ਬਣਾਉਂਦੇ ਆ, ਤੇ ਉੱਦਾਂ ਉੱਦਾਂ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸਦੇ ਰਵਾਂਗੇ ਕਿੱਦਾਂ ਬਣਾਉਣਾ ਹੈ।
ਠੀਕ ਆ। ਹੁਣ ਚਾਹ
ਲੋ ਜੀ, ਅਸੀਂ ਇਸ 'ਚ ਪਾਤਾ ਪਾਣੀ ਇੰਨਾ ਕੁ, ਬਸ ਬਸ ਬਸ। ਹੁਣ ਇਹ 'ਚ ਖੰਡ ਪਾ ਦਿਓ ਤੁਸੀਂ, 4 ਚਮਚ ਪਾ ਦਿਓ, 4 ਚਮਚ ਬਹੁਤ ਆ ਵਿੱਚ ਪਾਉਣ ਲਈ। ਪਾ ਦਿਓ, ਹੋਰ ਪਾ ਦਿਓ, ਪਾ ਦਿਓ, ਪਾ ਦਿਓ, ਸਾਰੀ ਪਾ ਦਿਓ, ਹੋਰ ਥੋੜ੍ਹੀ ਪਾ ਦਿਓ।
ਘੱਟ ਹੋਇਆ।
ਹਾਂ, ਘੱਟ ਆ, ਘੱਟ, ਬਸ ਇੰਨੀ ਬਹੁਤ। ਤੇ ਹੁਣ ਇਹਦੀ ਚਾਹਣੀ ਬਣਾਉਣੀ ਆ ਆਪਾਂ ਮੰਮੀ ਜੀ, ਤੇ ਚਾਹਣੀ ਬਣਾ ਕੇ ਫਿਰ ਅੱਗੇ ਦੱਸਦੇ ਕਿੱਦਾਂ ਬਣਨੀ, ਉਹ ਮੇਨ ਪ੍ਰੋਸੈਸ ਰਹੂਗੀ ਇਹਦੀ।
ਹਾਂਜੀ। ਹਾਂਜੀ।
ਤੇ ਇਹ ਇੰਨੀ ਬਹੁਤ ਹੈ।
ਠੀਕ ਆ।
ਹਾਂ, ਜੇ ਚਾਹੇ ਥੋੜ੍ਹੀ ਜਿਹੀ ਹੋਰ ਪਾਣੀ ਤਾਂ ਉਹ ਪਾ ਦਿਓ, ਥੋੜ੍ਹਾ ਮਿੱਠਾ ਹਾਂ ਹੋਊਗਾ, ਕਿਉਂਕਿ ਉਹ 'ਚ ਮਿੱਠਾ ਨਹੀਂ ਅਸੀਂ ਪਾਇਆ ਹੈਗਾ ਨਾ, ਤੇ ਮਿੱਠਾ ਇਹਦੇ ਵਿੱਚ ਹੀ ਚਾਹਣੀ ਨਾਲ ਹੀ ਪਾਵਾਂਗੇ।
ਖੰਡ ਘੱਟ।
ਬਸ ਬਸ ਬਸ, ਬਹੁਤ ਹੈ। ਬਸ ਇਹਦੀ ਹੁਣ ਚਾਹਣੀ ਬਣਾ ਦੇਣੀ ਐਨ ਚਾਹਣੀ ਨੂੰ, ਫਿਰ ਅਸੀਂ ਇਹ ਬਣਾ ਕੇ ਦੱਸਦੇ ਅੱਗੇ ਕਿੱਦਾਂ ਕਰਨਾ ਇਹਦੇ ਨਾਲ ਕੰਮ।
ਹਾਂ।
ਲੋ ਜੀ ਮੰਮੀ ਜੀ, ਆਓ ਤੇ ਇੱਧਰ ਦਿਖਾਓ ਚਾਹਣੀ ਆਪਣੀ ਇੱਦਾਂ ਆਪਾਂ ਕਰ ਲਈ ਆ ਤਿਆਰ, ਦੇਖ ਸਕਦੇ ਹੋ ਸ਼ਹਿਦ ਵਾਂਗੂ ਐਨ ਹੋ ਰਹੀ ਆ। ਤੇ ਹੁਣ ਆਪਾਂ ਇਹਨੂੰ ਇੱਕ ਪਤੀਲੇ 'ਚ ਪਾਵਾਂਗੇ, ਤੁਸੀਂ ਇੱਦਾਂ ਕੁਛ ਵੀ ਭਾਂਡਾ ਲੈ ਸਕਦੇ ਹੋ। ਤੇ ਆਪਾਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਇਹ ਚਾਹਣੀ ਸਾਰੀ, ਇੱਦਾਂ ਅਸੀਂ ਇਹਦੇ ਵਿੱਚ ਪਾ ਦੇਣੀ ਆ, ਐਨ ਫੈਲਾ ਦੇਣਾ ਇਹਨੂੰ ਸਾਰੇ ਪਾਸੇ, ਐਨ ਚਿੰਬੜਨ ਲੱਗ ਪਈ ਇਹ। ਥੋੜ੍ਹਾ ਗਾੜ੍ਹੀ ਕਰ ਦਿੱਤੀ। ਤੇ ਹੁਣ ਇਹਦੇ ਉੱਤੇ ਆਪਾਂ ਆਹ ਪਾਵਾਂਗੇ ਜਿਹੜਾ ਬ੍ਰੈਡ ਵਾਲਾ ਆਪਾਂ ਪੇਸਟ ਬਣਾਇਆ ਹੈ, ਤੇ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ।
ਇੱਧਰ ਨੂੰ ਕਰ।
ਲਓ ਜੀ ਮੰਮੀ ਜੀ ਦਿਖਾਓ, ਆਪਾਂ ਇੱਕ ਡੋਂਗੇ ਵਿੱਚ ਇਹਨੂੰ ਪਾ ਲਿਆ ਹੈ। ਤੇ ਇੱਧਰ ਆਪਾਂ ਇੱਕ ਕੜਾਹੀ ਰੱਖ ਲਈ ਆ ਵੱਡੀ, ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ, ਪਾਣੀ ਪਾਵਾਂਗੇ ਇਹਦੇ ਵਿੱਚ।
ਤੇ ਫਿਰ ਆਪਾਂ ਇੱਕ ਰੱਖਣਾ ਇਹਦੇ ਵਿੱਚ ਸਟੈਂਡ, ਜਿੱਦਾਂ ਆਪਾਂ ਘਰੇ ਹੁੰਦੇ ਹੀ ਆ ਕਿਚਨ 'ਚ, ਉਹ ਇੱਦਾਂ ਆਪਾਂ ਰੱਖਾਂਗੇ। ਦਿਖਾ ਦਿਓ ਮੰਮੀ। ਤੇ ਹੁਣ ਇਹਦੇ ਉੱਤੇ ਇਹ ਜਿਹੜਾ ਆਪਾਂ cake ਬਣਾਉਣਾ, ਉਹ ਆਪਾਂ ਤਿੱਲਾ ਆਪਣਾ ਰੱਖ ਦੇਣਾ। ਤੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਤੇ ਸਿਲੰਡਰ ਆਪਾਂ ਚਲਾ ਦੇਵਾਂਗੇ ਨੀਚੇ ਤੇ, ਕਿ ਜਿੱਦਾਂ ਪੀਜ਼ਾ ਆਪਣਾ ਬਣਦਾ ਹੈ ਵੀ ਉਸ ਤਰ੍ਹਾਂ ਹੀ ਬਣ ਜਾਣਾ ਆਪਣਾ, ਤਿਆਰ ਹੋ ਜਾਣਾ ਆ 5-10 ਮਿੰਟ ਤੱਕ। ਤੇ ਇਹਨੂੰ ਹੁਣ ਆਪਾਂ ਇੱਦਾਂ ਰੱਖਦੇ ਹਾਂ, ਢੱਕ ਕੇ ਦਿੰਦੇ, ਉੱਪਰ ਢੱਕਣ ਦੇ ਦਿੰਦੇ ਹਾਂ, ਫਿਰ ਆਪਣਾ ਹੋ ਜਾਣਾ ਸਾਰਾ ਇਹ ਤਿਆਰ। ਫੇਰ ਮੰਮੀ ਜੀ ਤਿਆਰ ਰਹੋ ਤੁਸੀਂ।
ਓਕੇ।
ਹਾਂਜੀ। ਲੋ ਜੀ, ਆਪਾਂ ਹੁਣ ਦੇਖਣ ਲੱਗੇ ਸਾਡਾ cake ਬਣਿਆ ਕਿ ਨਹੀਂ। ਕੜਾਹੀ ਜ਼ਰੂਰ ਜਲ ਗਈ। cake ਦੇਖੋ ਕਿੱਦਾਂ ਦਾ ਹੋਇਆ। ਕਿੱਦਾਂ ਹੈ ਮੰਮੀ?
ਮੈਨੂੰ ਸਮਝ ਨਹੀਂ ਲੱਗਦੀ।
ਆਲੇ ਦੁਆਲੇ ਉੱਦਾਂ ਪੱਕ ਗਿਆ ਹੈ ਨਾ।
ਹਾਂ, ਪਰ ਇੰਨਾ ਅੱਧਾ ਘੰਟਾ ਹੋ ਚੱਲਿਆ।
ਹਾਂ, ਚਲੋ ਕੱਢ ਕੇ ਹੁਣ ਕੱਢ ਦਿੰਦੇ ਹਾਂ ਆਪਾਂ, ਜਿੱਦਾਂ ਦਾ ਵੀ ਬਣਿਆ ਦੇਖਦੇ ਹਾਂ।
ਹਾਂ।
ਲੋ ਜੀ, ਹੁਣ ਆਪਾਂ ਇਹਨੂੰ ਕੱਢਣ ਲੱਗੇ ਹਾਂ। ਹੁਣ ਇਹਨੂੰ ਆਪਾਂ ਇਹਦੇ ਵਿੱਚ ਥਾਲ ਵਿੱਚ, ਹੁਣ ਦੇਖੋ ਨਿਕਲਦਾ ਕਿ ਨਹੀਂ। ਗਰਮ ਆ। ਨਿਕਲਿਆ?
ਜਾਦੂ
ਜਾਦੂ ਨਿਕਲਦਾ ਹੀ ਨਹੀਂ ਹੈਗਾ। ਹੁਣ ਕੱਢੋ।
ਜਾਦੂ ਲੱਗਿਓ ਕਰਨ। ਸ਼ੋ ਨਿਕਲਿਆ।
ਬਾਹਰ ਕੋਈ ਆਇਆ। ਕੋਸ਼ਿਸ਼ ਸਾਡੀ ਜਾਰੀ ਹੈ। ਨਿਕਲਿਆ, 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 ਸ਼ੁਕਰ ਹੈ ਕੁਛ ਤਾਂ ਬਣਿਆ ਆ।
ਆਹਾ, ਨਿਕਲਿਆ cake.
ਚਲੋ ਹੁਣ ਇਹਨੂੰ ਗੱਭੇ ਜਿਹਾ ਕਰਨਾ ਸੀਗਾ।
ਬੜੇ ਮੁਸ਼ਕਲ ਨਾਲ।
ਇਹ ਨਿਕਲਿਆ।
ਚੱਲ ਕੋਈ ਨੀ, ਗੱਭੇ ਨਾ।
ਪੂਰਾ ਜ਼ੋਰ ਲਾਤਾ ਆਪਾਂ। ਇਹਦਾ ਉੱਤੇ ਹੋ ਗਿਆ ਜਾਮ। ਚਲੋ ਹੁਣ ਆਪਾਂ ਇਹ ਵਾਲਾ ਉੱਤੇ ਪਾਉਣਾ ਆ। ਇਹ ਜਿੱਦਾਂ ਮਿੱਠਾ ਦੇ ਕਲਰ ਜਿੱਦਾਂ ਪਾ ਸਕਦੇ ਹੋ ਉੱਤੇ ਤੁਸੀਂ, ਪਾ ਦਿਓ। ਲੈ ਵੀ ਮੰਮੀ, cake ਕੱਟੋ, ਹੈਪੀ ਬਰਥਡੇ ਮਨਾਉਂਦੇ ਮੰਮੀ ਜੀ ਦਾ।
ਅੱਛਾ,
Happy birthday to you, happy birthday to you. ਯੇ ਮੰਮੀ ਦੇ ਮੂੰਹ ਮਿੱਠਾ ਕਰਾਓ। ਇਹ ਗਰਮ ਆ cake.
ਚਮਚਾ ਲੈ ਲੈ।
ਹਾਂ, ਚਮਚਾ ਦੇ ਦਿਓ। ਲਿਆਓ, ਲਿਆਓ, ਲਿਆਓ।
ਗਾਣੇ ਵੀ ਲੱਗੇ ਹੋ। ਤੇ ਲੈ ਵੀ ਮੰਮੀ, ਖਾਓ ਜੀ, ਖਾਓ ਖਾਓ ਖਾਓ, ਹੈਪੀ ਬਰਥਡੇ। ਸਵਾਦ ਹੈ। ਹਾਂ, ਚਲੋ ਹੁਣ ਸਾਰਿਆਂ ਨੂੰ ਪਾ ਕੇ ਦਿੰਦੇ ਆ ਆਪਾਂ cake. ਹਾਂਜੀ ਮੰਮੀ ਜੀ, ਕਿਆ ਬਣਾਉਣ ਲੱਗੇ?
ਅੱਜ ਪੈਣ ਲੱਗਾ achar।
ਅੱਜ ਬਣਾਉਣਾ ਆਪਾਂ achar ਮਿਰਚਾਂ ਤੇ ਲਸਣ ਦਾ। ਤੇ ਇੱਧਰ ਕਲੌਂਜੀ, ਸੌਂਫ ਤੇ ਰਾਈ ਅਸੀਂ ਰੱਖ ਲਈ ਆ।
ਹਾਂਜੀ।
ਇਹਨੂੰ ਆਪਾਂ ਭੁੰਨਣਾ ਆ ਪਹਿਲਾਂ ਤੇ ਫਿਰ achar ਪਾਉਣਾ ਆਪਾਂ, ਜਿਹੜਾ ਵੀ ਬਣਾਉਣਾ ਆ ਆਪਾਂ।
ਹਾਂਜੀ।
ਲੋ ਜੀ, ਹੁਣ ਭੁੰਨਣ ਲੱਗੇ ਆ ਆਪਾਂ। ਇਹਨਾਂ ਨੂੰ ਪਾ ਲਿਆ ਕੜਾਹੀ 'ਚ। ਸਾਰਾ ਮਸਾਲਾ ਆਪਾਂ ਭੁੰਨ ਲੈਣਾ।
ਹਾਂਜੀ, ਮਾੜਾ ਜਿਹਾ ਸੇਕ ਲਵਾ ਲੈਣਾ।
ਇਹਨੂੰ ਨਹੀਂ ਭੁੰਨਣਾ?
ਨਹੀਂ, ਇਹ ਬਾਅਦ ਚ।
ਅੱਛਾ,
ਬਸ ਮਾੜਾ ਜਿਹਾ ਬਰਾਊਨ ਜਿਹਾ ਹੀ ਕਰ ਲੈਣਾ।
ਬਰਾਊਨ ਕਰ ਲੈਣਾ ਇਹ ਮਸਾਲੇ ਨੂੰ ਸਾਰੇ ਨੂੰ। ਮੰਮੀ ਜੀ ਕਹਿੰਦੇ ਅੱਜ achar ਪਾਉਣਾ ਆ। Achar ਲਸਣ ਦਾ, ਮਿਰਚ ਦਾ ਭਾਲਦੇ ਰਹਿੰਦੇ ਘਰ ਦੇ ਸਾਰੇ।
ਹਾਂਜੀ।
ਤੇ ਫਿਰ ਮੰਮੀ ਜੀ ਕਹਿੰਦੇ ਚਲੋ ਅੱਜ achar ਪਾ ਲੈਂਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ achar.
ਹਾਂਜੀ।
ਜਦ ਵੀ ਪਾਈਦਾ ਤੁਹਾਨੂੰ ਸਾਰਿਆਂ ਨੂੰ ਦਿਖਾਈਦਾ ਵੀ ਕਿੱਦਾਂ ਪਾਉਂਦੇ ਆ। ਤੇ ਫਿਰ ਭੁੰਨ ਹੋ ਰਹੀ ਆ, ਆਵਾਜ਼ ਆ ਰਹੀ ਆ, ਛਿੱਟੇ ਵੀ ਪੈ ਰਹੇ ਆ। ਲੋ ਜੀ, ਏਦਾਂ। ਲੋ ਜੀ, ਮਸਾਲਾ ਕੱਢ ਲਿਆ ਆ।
ਇਹਨੂੰ ਠੰਡਾ ਕਰਕੇ ਫੇਰ ਮਿਕਸੀ 'ਚ ਕਰ।
ਹਾਂਜੀ, ਮਿਕਸੀ 'ਚ ਪੀਸਣਾ ਹੈ ਇਹਨੂੰ ਸਾਰਿਆਂ ਨੂੰ।
ਇੱਧਰ ਤੇਲ ਥੋੜਾ ਜਿਹਾ ਗਰਮ ਕਰ ਲੈਣਾ।
ਤੇਲ ਪਾ ਲੈਣਾ ਕੜਾਹੀ 'ਚ।
ਗਰਮ ਕਰਕੇ ਪਾਉਣਾ ਥੋੜਾ ਜਿਹਾ ਬਸ।
ਤੇਲ ਗਰਮ ਕਰਕੇ ਪਾਵਾਂਗੇ ਆਪਾਂ।
ਹਾਂਜੀ।
ਇਹਨੂੰ ਰਿੰਨ ਲੈਣਾ ਸਾਰੇ ਤੇਲ ਨੂੰ, ਫਿਰ ਠੰਡਾ ਕਰਕੇ ਫਿਰ, ਹਾਂ, ਫਿਰ ਇਹਦਾ achar ਬਣਾ ਦੇਣਾ, achar 'ਚ ਪਾ ਦੇਣਾ।
ਪਹਿਲਾਂ ਇਹਨੂੰ ਐਂ ਚੰਗੀ ਤਰ੍ਹਾਂ ਫੇਰ ਡੱਬੇ 'ਚ ਪਾਉਣਾ। ਹਾਂਜੀ, ਆਹ ਅਸੀਂ ਮਿਕਸੀ 'ਚ ਹੁਣ ਇਹਨੂੰ ਕਰਾਂਗੇ।
ਮਿਕਸੀ 'ਚ ਪੀਸਣਾ ਇਹਨੂੰ ਮਸਾਲੇ ਨੂੰ ਜਿਹੜਾ ਗਰਮ ਕੀਤਾ ਆਪਾਂ।
ਹਾਂ। ਆਹ ਮਿਰਚਾਂ ਆ, ਇਹਨਾਂ ਨੂੰ ਇੱਦਾਂ ਕੱਟ ਲਿਆ ਹੋਇਆ। ਸਾਰੀਆਂ ਮਿਰਚਾਂ ਲੈ ਲਈਆਂ। ਇਹਨਾਂ ਨੂੰ ਕਰਾਂਗੇ ਹੁਣ ਗ੍ਰਾਈਂਡ ਕਰ ਲਈਏ।
ਹਾਂਜੀ। ਲੋ ਜੀ, ਤੇਲ ਐਨ ਗਰਮ ਹੋ ਗਿਆ ਆ ਤੇ ਹੁਣ ਇਹਨੂੰ ਠੰਡਾ ਕਰਾਂਗੇ ਆਪਾਂ।
ਹਾਂਜੀ।
ਤੇ ਮਸਾਲਾ ਹਲੇ ਪੀਸਣਾ ਆ ਮੰਮੀ ਜੀ, ਇਹਨੂੰ ਪੀਸ ਲੈਂਦੇ ਆ।
ਲਿਓ ਜੀ।
ਲੋ ਜੀ, ਗਰਮ ਤੇਲ 'ਚ ਅਸੀਂ ਪਹਿਲਾਂ ਲਸਣ ਨੂੰ ਪਾ ਲੈਣਾ ਮੰਮੀ ਜੀ।
ਹਾਂਜੀ, ਬੰਦ ਕੀਤਾ ਵਾ ਵੈਸੇ।
ਹਾਂ, ਤੇਲ ਗਰਮ ਆ।
ਹੈ। ਤੇਲ ਗਰਮ ਆ, ਥੋੜਾ ਜਿਹਾ ਇਹਨੂੰ ਕਰਾਂਗੇ ਅਸੀਂ, ਕੱਚਾ ਕੱਚਾ ਨਾ ਲੱਗੇ।
ਥੋੜਾ ਭੁੰਨ ਲਵਾਂਗੇ ਇਹ 'ਚ।
ਹਾਂ, ਤੇਲ ਗਰਮ 'ਚ ਬਸ, ਪਰ ਚਲਾਉਣਾ ਨਹੀਂ ਸਿਲੰਡਰ, ਗਰਮ ਤੇਲ 'ਚ ਥੋੜਾ ਮਾੜਾ ਜਿਹਾ ਸੇਕ ਹੀ ਲੱਗਣਾ ਬਸ।
ਅੱਛਾ, ਗਰਮ ਤੇਲ 'ਚ ਕਰ ਲੈਣਾ ਇਹਨੂੰ। ਠੀਕ ਹੈ।
ਹਾਂ।
ਲੋ ਜੀ, ਮਿਰਚਾਂ ਵੀ ਆਪਾਂ ਕੜਾਈ ਲਾ ਕੇ ਇਹਦੇ ਵਿੱਚ ਪਾਤੀਆਂ ਤੇ ਹੁਣ ਮਸਾਲੇ ਪਾਉਣ ਲੱਗੇ ਆ।
ਹੁਣ ਅਸੀਂ ਆ ਮਸਾਲੇ।
ਹਲਦੀ ਆ, ਨੂਣ, ਕਲੌਂਜੀ ਤੇ ਮਸਾਲੇ ਜਿਹੜੇ ਮਿਕਸ ਕੀਤੇ ਆ ਆਪਾਂ ਸਾਰੇ।
ਹਾਂਜੀ। ਸਾਰੇ।
ਇਹ ਵਿੱਚ ਪਾ ਦੇਣੇ ਇੱਦਾਂ। ਲਓ ਜੀ, ਇਹ ਸਾਰੇ ਮਿਕਸ ਕਰ ਦੇਣੇ ਹੁਣ ਆਪਾਂ, ਵੀ ਸਾਰਾ ਮਸਾਲੇ ਦੇ ਵਿੱਚ ਲੱਗ ਜਾਵੇ, ਰਸ ਜਾਵੇ ਐਨ।
ਹਾਂਜੀ।
ਦੇਖੋ
achar ਦੇਖੋ ਕਿੰਨਾ ਸੋਹਣਾ ਲੱਗਦਾ ਹੈ।
ਮੰਮੀ ਜੀ ਨੇ ਬਣਾਇਆ।
ਵਿੱਚ ਜਵੈਣ ਥੋੜ੍ਹੀ ਜਿਹੀ ਪਾ ਦੇਣੀ ਆ।
ਜਵੈਣ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ।
ਉਹ ਮਿੱਠੀ ਸੌਂਫ ਪਾ ਲਈ ਆ।
ਹਾਂਜੀ,
ਹੁਣ ਥੋੜ੍ਹੀ ਜਿਹੀ ਜਵੈਣ ਸਿੱਟਾਂਗੇ, ਥੋੜ੍ਹਾ ਜਿਹਾ ਹਾਜ਼ਮਾ ਜਿਹਾ ਬਣ ਜਾਂਦਾ।
ਠੀਕ ਹੈ।
ਲਸਣ ਵੈਸੇ ਇੱਦਾਂ ਵੀ ਵਧੀਆ ਹੁੰਦਾ।
ਲੋ ਜਵੈਣ ਵੀ ਪਾਤੀ ਆਪਾਂ ਇਹਦੇ ਵਿੱਚ ਤੇ ਹੁਣ achar ਐਨ ਵਧੀਆ ਬਣ ਗਿਆ ਸਾਡਾ।
ਹਾਂਜੀ, ਹੁਣ ਇਹਨੂੰ ਠੰਡਾ ਕਰਕੇ ਡੱਬੇ 'ਚ ਪਾਉਣਾ ਆ।
ਹਾਂਜੀ।
ਜਰਾ ਕੁ ਠੰਡਾ ਹੋ ਜਾਵੇ, ਫਿਰ ਡੱਬੇ 'ਚ ਪਾ ਦੇਣਾ।
ਫਿਰ ਡੱਬੇ 'ਚ ਪਾਉਂਦੇ ਆ, ਫਿਰ ਦੱਸਦੇ ਆ।
ਸਾਡਾ achar ਤਿਆਰ, ਡੱਬਾ ਵੀ ਤਿਆਰ ਹੈ।
ਹਾਂਜੀ।
ਫਿਰ ਥੋੜ੍ਹਾ ਜਿਹਾ ਚਮਚਾ ਕੁ ਸਿਰਕੇ ਦਾ ਪਾਉਣਾ ਆ ਜਾਂ ਨਿੰਬੂ ਦਾ ਰਸ ਪਾ ਦਿਓ।
ਅੱਛਾ ਜੀ। ਹਾਂਜੀ, ਮੈਂ ਖੱਟੀ ਜਿਹੀ ਮਾੜੀ ਜਿਹੀ ਲਾ ਲਓ।
ਫਿਰ ਬਸ ਚਾਰ। ਹਾਂ।